ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਇੱਥੇ ਆਏ ਹੋ ਸੋ ਅੱਜ ਦੀ ਜਿਹੜੀ ਪੀਸੀ ਹੈ ਮਾਨਣਯੋਗ ਪ੍ਰਧਾਨ ਮੰਤਰੀ ਜੀ ਕੱਲ ਪੰਜਾਬ ਦੇ ਦੌਰੇ ਤੇ ਆ ਰਹੇ ਨੇ ਆ ਤਿੱਥੀ ਦਿਵਭਗ ਕਿਉਂਕਿ ਅਸੀਂ ਪੰਜਾਬ ਦੇ ਜਿਹੜੇ ਲੋਕ ਆ ਅਸੀਂ ਜੇ ਮਹਿਮਾਨ ਹੈ ਕੋਈ ਤਾਂ ਉਹਦਾ ਅੱਖਾਂ ਵਿਛਾ ਕੇ ਸਵਾਗਤ ਕਰਦੇ ਆ ਸੋ ਅਸੀਂ ਪ੍ਰਧਾਨ ਮੰਤਰੀ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਵੀ ਕਰਦੇ ਆਂ ਉਹਨਾਂ ਦਾ ਧੰਨਵਾਦ ਵੀ ਕਰਦੇ ਆਂ ਕਿ ਉਹ ਆ ਰਹੇ ਨੇ ਆ ਤਾਂ ਲੇਟ ਰਹੇ ਨੇ ਕਿਉਂਕਿ ਪਿਛਲੇ 1 ਮਹੀਨੇ ਤੋਂ ਪੰਜਾਬ ਹੜਾਂ ਦੀ ਮਾਰ ਹੇਠ ਤੇ ਬਹੁਤ ਹੀ ਤਰਾਸ ਦੇ ਵਿੱਚ ਤੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਪੰਜਾਬ ਦੇ ਵਿੱਚ ਹੜਾ ਆਇ ਸੀ ਉਦੋਂ ਵਿਦੇਸ਼ਾਂ ਦੇ ਵਿੱਚ ਸੀ ਤਾਂ ਉਦੋਂ ਵੀ ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਸੀ ਸ਼ਾਇਦ ਵਿਦੇਸ਼ੀ ਦੌਰਾ ਛੱਡ ਕੇ ਆ ਜਾਣਗੇ ਪਰ ਉਹ ਨਹੀਂ ਆ ਸਕੇ ਤੇ ਕੋਈ ਸ਼ਬਦ ਵੀ ਨਹੀਂ ਆਇਆ ਸੀ ਕੋਈ ਹਮਦਰਦੀ ਵਜੋਂ ਕੋਈ ਗੱਲ ਨਹੀਂ ਆਈ ਸੀ ਪਰ देर आए दुरुਸਤ ਆਏ ਸੋ ਕੱਲ ਆ ਰਹੇ ਨੇ ਤਾਂ ਸਾਨੂੰ ਬੜੀਆਂ ਉਮੀਦਾਂ ਨੇ ਇਸ ਤੋਂ ਪਹਿਲਾਂ ਵੀ ਸਾਡੇ ਪੰਜਾਬ ਦੇ ਬੀਜੇਪੀ ਦੇ ਆਗੂ ਸਹਿਬਾਨ ਪ੍ਰਧਾਨ ਸਹਿਬਾਨ ਤੇ ਕੇਂਦਰ ਦੇ ਹੋਰ ਵਜ਼ੀਰ ਵੀ ਆਪਣੀ ਆਪਣੀ رائے ਵੀ ਦਿੰਦੇ ਰਹੇ ਆ ਚੰਗਾ ਮਾੜਾ ਵੀ ਕਹਿੰਦੇ ਰਹੇ ਆ ਤੇ ਫਿਰ ਆਇਆ ਇਸ ਸ਼੍ਰੀ ਸ਼ਿਵਰਾਜ ਸਿੰਘ ਜੀ ਚੋਹਾਨ ਸਾਹਿਬ ਉਹਨਾਂ ਤੋਂ ਸਾਨੂੰ ਬਹੁਤ ਵੱਡੀ ਮੀਤ ਸੀ ਕਿਉਂਕਿ ਲੰਬਾ ਸਮਾਂ ਉਹ 20 ਸਾਲਾਂ ਦੇ ਕਰੀਬ ਉਹ ਸੂਬੇ ਦੇ ਮੁੱਖ ਮੰਤਰੀ ਰਹੇ ਉਹਨਾਂ ਨੂੰ ਬਤੌਰ ਮੁੱਖ ਮੰਤਰੀ ਬਹੁਤ ਤਕਲੀਫਾਂ ਦਾ ਪਤਾ ਸਟੇਟ ਦੀਆਂ ਦਾ ਤੇ ਉਹ ਆਏ ਇੱਥੇ ਰਹੇ ਤੇ ਜਦੋਂ ਪਾਣੀ ਦੇ ਵਿੱਚ ਜਾ ਕੇ ਉਹਨਾਂ ਤਕਲੀਫਾਂ ਸੁਣਿਆ ਤਾਂ ਸਾਨੂੰ ਬੜੀ ਉਮੀਦ ਹੋ ਗਈ ਸੀ ਤੇ ਜ਼ਿੰਮੇਵਾਰ ਸੀਨੀਅਰ ਮੰਤਰੀ ਨੇ ਸਾਨੂੰ ਇਹ ਸੀ ਕਿ ਸ਼ਾਇਦ ਜਾਂਦੇ ਜਾਂਦੇ ਕੋਈ ਨਾ ਕੋਈ ਗੱਲ ਪੰਜਾਬ ਦੇ ਲਈ ਕਰਕੇ ਜਾਣਗੇ ਪੰਜਾਬ ਦੇ ਲਈ ਕੋਈ ਰਾਹਤ ਦੀ ਅਨਾਉਂਸਮੈਂਟ ਕਰਕੇ ਜਾਣਗੇ ਪਰ ਉਹ ਜਾਂਦੇ ਇੱਕ ਨਵਾਂ ਫਾਰਮੂਲਾ ਦੇ ਕੇ ਸਾਨੂੰ ਉਹਨਾਂ ਨੇ ਕਹਿਤਾ ਕਹਿੰਦੇ ਜੀ ਮਾਈਨਿੰਗ ਹੋ ਗਈ ਤੇ ਮਾਈਨਿੰਗ ਦੇ ਕਰਕੇ ਹੜ ਆ ਗਏ ਹੁਣ ਮੈਨੂੰ ਸਮਝ ਨਹੀਂ ਆਂਦੀ ਵੀ ਐਗਰੀਕਲਚਰ ਸੈਕਟਰ ਦੇ ਵਿੱਚ ਕੋਈ ਅਜਿਹਾ ਫਾਰਮੂਲਾ ਹੈ ਵੀ ਜੇ ਮਾਈਨਿੰਗ ਹੋ ਜੇ ਤਾਂ ਫਿਰ ਹੜ੍ਹ ਆ ਜਾਂਦੇ ਨੇ ਬਰਸਾਤਾਂ ਹੋ ਜਾਂਦੀਆਂ ਨੇ ਤਾਂ ਫਿਰ ਇਹ ਸੌਦਾ ਹੀ ਸੌਖਾ ਵੀ ਜੇ ਬਰਸਾਤਾਂ ਦੀ ਲੋੜ ਆ ਤਾਂ ਫਿਰ ਮਾਈਨਿੰਗ ਕਰ ਲਓ ਹੁਣੋਂ ਪਤਾ ਨਹੀਂ ਕਿਸ ਤਰ੍ਹਾਂ ਫਾਰਮੂਲਾ ਸਾਨੂੰ ਦੇ ਗਏ ਆ ਪਰ ਸਾਨੂੰ ਬਹੁਤ ਉਮੀਦ ਸੀ ਉਹਨਾਂ ਤੋਂ ਬਹੁਤ ਜ਼ਿਆਦਾ ਸਾਨੂੰ ਇਸ ਤਰ੍ਹਾਂ ਸੀ ਇਸ ਕਰਕੇ ਸੀ ਕਿ ਉਹ ਸਟੇਟ 'ਚ ਰਹੇ ਆ ਪਰ ਹੁਣ ਹੈੱਡ ਆ ਰਹੇ ਨੇ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ ਮੈਂ ਮੈਂ ਕਹਿਣਾ ਚਾਹਣਾ ਕਿ ਸਾਡਾ ਜੋ ਨੁਕਸਾਨ ਹੋਇਆ ਉਹ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਜਿਹਦੀ ਕਦੇ ਕਲਪਨਾ ਨਹੀਂ ਕੀਤੀ ਸੀ ਹਰ ਸੈਕਟਰ ਦੇ ਵਿੱਚ ਭਾਵੇਂ ਕ੍ਰੌਪ ਦੀ ਗੱਲ ਕਰ ਲਈਏ 4 ਲੱਖ ਏਕੜ ਦੇ ਕਰੀਬ ਫਸਲ ਤਬਾਹ ਹੋ ਗਈ ਤੇ ਸਾਡੇ ਵਾਟਰ ਰਿਸੋਰਸਸ ਡਿਪਾਰਟਮੈਂਟ ਦੇ ਬੇਸ਼ੱਕ ਧੂਸੀ ਬਣ ਸਾਡੇ ਕਿਤੇ ਨਹੀਂ ਟੁੱਟੇ ਸਭ ਕੁਝ ਠੀਕ ਰਿਹਾ ਤੇ ਪਾਣੀ ਓਵਰਫਲੋ ਹੋ ਗਿਆ ਓਵਰਫਲੋ ਹੋ ਕਰਕੇ ਬੰਨ ਜਿਹੜੇ ਟੁੱਟ ਗਏ ਸੋ ਉੱਥੇ ਵੱਡਾ ਨੁਕਸਾਨ ਹੋਇਆ ਸਾਡੇ ਨੇ ਉਸ ਦੇ ਉੱਤੇ ਬਹੁਤ ਵੱਡਾ ਕੰਮ ਕਰਨਾ ਹੈ ਇਹ ਪਾਣੀ ਉਤਰਨ ਤੋਂ ਬਾਅਦ ਤੇ ਮੰਡੀ ਬੋਰਡ ਦੇ ਉੱਥੇ ਵੱਡਾ ਨੁਕਸਾਨ ਹੋਇਆ ਤੇ ਸੜਕਾਂ ਨੇ ਜਿਹੜੀਆਂ ਸੜਕਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ ਤੇ ਸਕੂਲਾਂ ਦੀਆਂ ਕਾਲਜਾਂ ਦੀਆਂ ਕਰੀਬ 3300 ਬਿਲਡਿੰਗ ਹੈ ਜਿਹੜੀ ਉਹ ਪ੍ਰਭਾਵਿਤ ਹੋਈ ਹੈ ਇਸ ਤੋਂ ਇਲਾਵਾ ਬਿਜਲੀ ਦੇ ਹਜ਼ਾਰਾਂ ਖੰਭੇ ਗਿਰ ਗਏ ਟਰਾਂਸਫਾਰਮਰ ਪਾਣੀ ਦੇ ਵਿੱਚ ਡੁੱਬ ਗਏ ਸੋ ਬਹੁਤ ਵੱਡਾ ਇਹ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ ਸੋ ਇਸ ਸਮੇਂ ਜਦੋਂ ਕੋਈ ਵਿਪਦਾ ਆਉਂਦੀ ਆ ਤਾਂ ਉਦੋਂ ਕੇਂਦਰ ਹੀ ਮਦਦ ਕਰਦੇ ਹੁੰਦੇ ਨੇ ਤੇ ਕੇਂਦਰ ਸਰਕਾਰ ਜਿਸ ਤਰ੍ਹਾਂ ਜੇ ਕਿਸੇ ਦੂਜੇ ਦੇਸ਼ 'ਚ ਵੀ ਆਪਦਾ ਆਉਂਦੀ ਆ ਤਾਂ ਮਦਦ ਕਰਦੇ ਨੇ ਜਿਵੇਂ ਅਫਗਾਨਿਸਤਾਨ ਦੇ ਵਿੱਚ ਕੀਤੀ ਆ ਬੜੀਆ ਗੱਲ ਹੈ ਦੂਜੇ ਦੇਸ਼ਾਂ ਨੇ ਮਦਦ ਕਰਨੀ ਹੁੰਦੀ ਹੈ ਤੇ ਇਸੇ ਤਰ੍ਹਾਂ ਮਦਦ ਦੀ ਉਮੀਦ ਅਸੀਂ ਵੀ ਰੱਖਦੇ ਹਾਂ ਸੋ ਇਹ ਕਰੇਵ 20-25 ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ ਹੈ ਤੇ ਫੌਰੀ ਤੌਰ ਤੇ ਤੁਰੰਤ ਇਸ ਰਾਹਤ ਦੀ ਸਾਨੂੰ ਜ਼ਰੂਰਤ ਹੈ ਤੇ 60 ਹਜ਼ਾਰ ਕਰੋੜ ਰੁਪਿਆ ਜਿਹੜਾ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਵੱਲ ਬਕਾਇਆ ਹੈ ਉਹ ਵੀ ਅਸੀਂ ਮੰਗ ਕਰਾਂਗੇ ਕਿ ਉਹਦੀ ਵੀ ਅਨਾਉਂਸਮੈਂਟ ਕਰਕੇ ਜਾਣ ਬਲਕੇ ਪੈਸਾ ਰਿਲੀਜ਼ ਕਰਕੇ ਜਾਣ ਹੋਵੇ ਤਾਂ ਕਿ ਅਸੀਂ ਆਪਣੇ ਲੋਕਾਂ ਨੂੰ ਪੈਰਾਂ ਸਿਰ ਖੜਾ ਕਰ ਸਕੀਏ ਤੇ ਪੰਜਾਬ ਦੇ ਜੋ ਕੰਮ ਰੁਕੇ ਹੋਏ ਨੇ ਅਸੀਂ ਉਹ ਕੰਮ ਵੀ ਆਪਣੇ ਜਿਹੜੇ ਹੈ ਉਹ ਸ਼ੁਰੂ ਕਰ ਸਕੀਏ ਸੂਪਰ ਪ੍ਰਧਾਨ ਮੰਤਰੀ ਸਾਹਿਬ ਹਮੇਸ਼ਾ ਜੇ ਗੱਲ ਕਰਦੇ ਆਂ ਆਂਧਰਾ ਪ੍ਰਦੇਸ਼ ਦੀ ਤਾਂ 50000 ਕਰੋੜ ਦੇ ਤੋਹਫੇ ਗੱਲ ਕਰਦੇ ਆਂ ਬਿਹਾਰ ਦੀ ਉਥੇ ਵੱਡੇ ਤੋਹਫੇ ਚਲੋ ਦੇਨੇ ਬੰਦੇ ਨੇ ਸਾਨੂੰ ਕਿਸੇ ਸੂਬੇ ਦੇ ਨਾਲ ਕੋਈ ਦਿਲਸ ਨਹੀਂ ਹੈ ਅਸੀਂ ਖੁਸ਼ ਆ ਇਸ ਗੱਲ ਤੇ ਪਰ ਅੱਜ ਪੰਜਾਬ ਨੂੰ ਲੋੜ ਹੈ ਅਰ ਪਿਛਲੇ ਸਮਿਆਂ ਦੇ ਵਿੱਚ ਮੈਨੂੰ ਕਹਿਣ ਦੇ ਵਿੱਚ ਕੋਈ हिच ਨਹੀਂ ਕਿ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੁੰਦਾ ਰਿਹਾ ਹੈ ਪੰਜਾਬ ਦੇ ਹੱਕ ਪੰਜਾਬ ਨੂੰ ਨਹੀਂ ਦਿੱਤੇ ਗਏ ਤੇ ਪੰਜਾਬ ਦੇ ਪੈਸੇ ਰੋਕ ਕੇ ਰੱਖੇ ਗਏ ਹੁਣ ਕਿਉਂ ਰੋਕ ਕੇ ਰੱਖੇ ਗਏ ਰਾਜਨੀਤਿਕ ਕਾਰਨ ਨੇ ਜਿਹੜੇ ਇਹ ਮੈਂ ਸਮਝਦਾ ਕਿ ਸਾਡਾ ਸੰਘੇਟਾਚਾ ਹੈ ਫੈਡਰਲ ਸਿਸਟਮ ਹੈ ਸਾਡਾ ਕਨਸਟੀਟਿਊਸ਼ਨ ਦੇ ਵਿੱਚ ਸਾਡੇ ਸਬੰਧਾਂ ਦਾ ਵਰਣਨ ਹੈ ਰਾਜਨੀਤੀਆਂ ਅਲੱਗ ਚੀਜ਼ ਨੇ ਪਰ ਕੇਂਦਰ ਤੇ ਜਿਹੜੇ ਸੂਬਿਆਂ ਦੇ ਸਬੰਧ ਨੇ ਉਹ ਅਲੱਗ ਚੀਜ਼ ਨੇ ਸੋ ਪ੍ਰਧਾਨ ਮੰਤਰੀ ਸਾਹਿਬ ਫਰਾਖ ਦਿੱਲੀ ਦੇ ਨਾਲ ਅਨਾਉਂਸ ਇਹ ਕਰਕੇ ਜਾਣ ਬਲਕੇ ਕਿਉਂਕਿ ਜੇ ਅਸੀਂ ਕਹੀਏ ਵੀ ਸੈਂਟਰ ਦੀਆਂ ਟੀਮਾਂ ਆ ਰਹੀਆਂ ਨੇ ਹੁਣ ਸੈਂਟਰ ਦੀਆਂ ਟੀਮਾਂ ਤੇ ਸਾਨੂੰ ਤਰਾਜ ਕੋਈ ਨਹੀਂ ਹੈ ਪਰ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹਣਾ ਕਿ ਸਾਡੇ ਇੰਜੀਨੀਅਰ ਨੇ ਉਹਰੇ ਸਾਡੇ ਕੋਲ ਵੀ ਸਾਰਾ ਸਿਸਟਮ ਹੈ ਅਸੀਂ ਦੇਖ ਲਿਆ ਤੁਸੀਂ ਦੇਖ ਲਿਆ ਸਾਰੇ ਦੁਨੀਆ ਨੇ ਦੇਖ ਲਿਆ ਕਿ ਪੰਜਾਬ ਡੁੱਬਿਆ ਹੋਇਆ ਹੈ ਪੰਜਾਬ ਦਾ ਨੁਕਸਾਨ ਹੋਇਆ ਹੈ ਅਰ ਤੁਸੀਂ ਆਪਣੇ ਚੈਨਲਾਂ ਦੇ ਰਾਹੀਂ ਦੁਨੀਆ ਨੂੰ ਦਿਖਾਤਾ ਲੋਕ ਮਦਦ ਦੇ ਲਈ ਸਾਡੇ ਨੇ ਆ ਰਹੇ ਨੇ ਤੇ ਹੁਣ ਉਹਨਾਂ ਲਈ ਪਤਾ ਨਹੀਂ ਕਿਹਾ ਜਾ ਥਰਮੋਮੀਟਰ ਵੀ ਉਹ ਜਿਹੜੇ ਆਪ ਆ ਕੇ ਚੈੱਕ ਕਰਨਗੇ ਉਨੇ ਮੇਰੀ ਸਮਝ ਨਹੀਂ ਆਉਂਦੀ ਗੱਲ ਦੁਨੀਆ ਜਦੋਂ ਗਵਾਹ ਹੋ ਰਹੀ ਹੈ ਦੁਨੀਆ ਹਰ ਸਟੇਟ ਸਾਨੂੰ ਮਦਦ ਦੇ ਲਈ ਤਿਆਰ ਬੈਠੀ ਹੈ ਸੋ ਉਹ ਜੇ ਪਰ ਕਹਿੰਦੇ ਨੇ ਟੀਮਾਂ ਦਾ ਇਹਨਾਂ ਦਾ ਕੋਈ ਸਿਸਟਮ ਹੈ ਉਹਨ ਕੋਈ ਰਿਪੋਰਟ ਹਿਸਾਬ ਨਾਲ ਕਰਾਉਣੀ ਹੋਵੇ ਜਾਂ ਨੇ ਕੀ ਮਤਲਬ ਹੈ ਮੈਂ ਇਸ ਗੱਲ 'ਚ ਨਹੀਂ ਜਾਣਾ ਚਾਹੁੰਦਾ ਪਰ ਜੋ ਹੈ ਜਿਸ ਤਰੀਕੇ ਨਾਲ ਵੀ ਹੈ ਜੇ ਉਹ ਰਿਪੋਰਟਾਂ ਮੰਗਾਉਣੀਆਂ ਨੇ ਅਸੀਂ ਤੇ ਮਨਾ ਕਰ ਨਹੀਂ ਸਕਦੇ ਪਰ ਜਿਹੜੀ ਗੱਲ ਚਿੱਟੇ ਦਿਨ ਵਾਂਗੂ ਸਾਫ਼ ਹੈ ਮੈਂ ਇਹ ਵੀ ਸਮਝਦਾ ਵੀ ਉੱਥੇ ਕਿਸੇ ਰਿਪੋਰਟਾਂ ਦੀ ਲੋੜ ਨਹੀਂ ਉੱਥੇ ਤੁਰੰਤ ਮਦਦ ਦੀ ਲੋੜ ਹੈ ਤੁਰੰਤ ਤਾਂ ਕਿ ਲੋਕ ਇਹ ਅਹਿਸਾਸ ਕਰਨ ਪੰਜਾਬ ਦੇ ਲੋਕ ਅੱਜ ਬੇਗਾਨਾਪਨ ਮਹਿਸੂਸ ਕਰਦੇ ਨੇ ਜਿਹੜਾ ਉਹ ਲੋਕ ਆਪਣਾਪਨ ਮਹਿਸੂਸ ਕਰਨ ਲੋਕ ਇਹ ਕਹਿਣ ਕਿ ਸਾਡੇ ਪ੍ਰਧਾਨ ਮੰਤਰੀ ਸਾਹਿਬ ਆਏ ਥੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤੇ ਸਾਰੇ ਦੇਸ਼ ਨੂੰ ਇੱਕ ਨਜ਼ਰ ਦੇ ਨਾਲ ਦੇਖ ਰਹੇ ਨੇ ਅਸੀਂ ਉਹਨਾਂ ਦਾ ਸਵਾਗਤ ਕਰ ਰਹੇ ਹਾਂ ਸਾਰਾ ਪੰਜਾਬ ਸਵਾਗਤ ਕਰ ਰਿਹਾ ਤੇ ਨਾਲ ਆਸ ਦੀਆਂ ਨਿਗਾਹਾਂ ਦੇ ਨਾਲ ਵੀ ਦੇਖਦੇ ਸੋ ਮੈਂ ਪੂਰ ਜੋਰ ਉਹਨਾਂ ਨੂੰ ਬੇਨਤੀ ਕਰਦਾ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਆ ਜੋ ਪਹਿਲਾਂ ਹੋਇਆ ਇਹ ਚੰਗਾ ਨਹੀਂ ਹੋਇਆ ਤੇ ਤੁਸੀਂ ਹੈਡੋਂ ਤੇ ਇੱਥੇ ਪੰਜਾਬ ਦੀ ਬਾਹ ਫੜਿਓ ਪੰਜਾਬ ਉਹ ਪੰਜਾਬ ਜਿਹਨੇ ਹਮੇਸ਼ਾ ਦੇਸ਼ ਦੇ ਆਜ਼ਾਦੀ ਦੇ ਲਈ ਸਭ ਤੋਂ ਵੱਡੀਆਂ ਕੁਰਬਾਨੀਆਂ ਸਾਡੀਆਂ ਨੇ ਕਾਲੇ ਪਾਣੀ ਦੀਆਂ ਸਜਾ ਸਾਡੇ ਪੰਜਾਬ ਨੇ ਕਿਟਿਆ 23 23 ਸਾਲ ਦੇ ਸਾਡੇ ਸ਼ਹੀਦ ਭਗਤ ਸਿੰਘ ਹੋਰੀ ਫਾਂਸੀ ਦੇ ਫੰਦਿਆਂ ਤੇ ਚੜ ਗਏ ਜਿੰਨਾ ਕਰਕੇ ਅੱਜ ਅਸੀਂ ਆਜ਼ਾਦੀ ਦਾ ਧੰਗ ਮਾਰਨੇ ਆ ਜੀ ਆਜ਼ਾਦੀ ਤੋਂ ਬਾਅਦ ਦੇਸ਼ ਦੇ ਵਿੱਚ ਨਾਇਬ ਦੀ ਕਮੇਟੀ ਤਾਂ ਪੰਜਾਬ ਨੇ ਪੂਰੀ ਕੀਤੀ ਉਸ ਪੰਜਾਬ ਨੇ ਜੀਨੇ ਅਸੀਂ ਸਾਰਾ ਕੁਝ ਗਵਾ ਲਿਆ ਆਪਣਾ ਧਰਤੀ 헤ਰਲੇ ਪਾਣੀ ਅਸੀਂ ਗਵਾ ਲੇ ਜਮੀਨਾਂ ਦੀ ਉਪਜਾਊ ਸ਼ਕਤੀ ਅਸੀਂ ਗਵਾ ਲਈ ਪਰ ਪ੍ਰਵਾਹ ਨਹੀਂ ਕੀਤੀ ਪੂਰੇ ਦੇਸ਼ ਦਾ ਟੱਡ ਭਰਤਾ ਸੀ ਸੋ ਅੱਜ ਉਹ ਪੰਜਾਬ ਉਹਦਾ ਮੈਂ ਸਮਝਦਾ ਕਿ ਪੂਰਾ ਦੇਸ਼ ਕਦੇ ਪੰਜਾਬ ਦਾ ਕਰਜ਼ਾ ਨਹੀਂ ਤਾਰ ਸਕਦਾ ਐਸਾਨ ਨਹੀਂ ਤਾਰ ਸਕਦਾ ਕਿ ਜੋ ਪੰਜਾਬ ਨੇ ਸਾਰੇ ਦੇਸ਼ ਦੇ ਲਈ ਕੀਤਾ ਸੋ ਅੱਜ ਜ਼ਰੂਰਤ ਹੈ ਪ੍ਰਧਾਨ ਮੰਤਰੀ ਸਾਹਿਬ ਉਸ ਗੱਲ ਦਾ ਅਹਿਸਾਸ ਕਰਨ ਕਿ ਪੰਜਾਬ ਅੱਜ ਦੁਵਿਧਾ ਦੇ ਵਿੱਚ ਹੈ ਤੇ ਪੰਜਾਬ ਨੂੰ ਵੱਡੀ ਰਾਹਤ 25000 ਕਰੋੜ ਦਾ ਨੁਕਸਾਨ ਮੈਂ ਤਾਂ ਇਹ ਸਮਝਦਾ ਕਿ ਇਸ ਤੋਂ ਵੀ ਵੱਧ ਨੁਕਸਾਨ ਤੋਂ ਵੀ ਵੱਧ ਉਹ ਰਾਹਤ ਇੱਥੇ ਅਨਾਉਂਸ ਕਰਕੇ ਜਾਣਗੇ ਤੇ ਜਿਹੜੇ ਸਾਡੇ ਪੈਸੇ ਬਕਾਇਆ ਨੇ ਉਹ ਸਾਡੇ ਪੈਸੇ ਤੁਰੰਤ ਜਿਹੜੇ ਰਿਲੀਜ਼ ਕਰਾਉਣਗੇ ਤੇ ਅੱਗੇ ਨੂੰ 1.5 ਸਾਲ ਤੱਕ ਸਾਡੀ ਸਰਕਾਰ ਚੱਲਣੀ ਹੈ ਤੇ ਅਸੀਂ ਸਭ ਤੋਂ ਪਹਿਲਾਂ ਹਿੰਦੁਸਤਾਨੀ ਆ। ਸਭ ਤੋਂ ਪਹਿਲਾਂ ਦੇਸ਼ ਹੈ ਸਾਡੇ ਲਈ। ਅਸੀਂ ਦੇਸ਼ ਦੇ ਲਈ ਖੜੇ ਆ। ਸੋ ਅੱਗੇ ਨੂੰ ਵੀ ਉਸ ਤਰੀਕੇ ਨਾਲ ਜਿਵੇਂ ਦੂਜੇ ਸੂਬਿਆਂ ਦੇ ਨਾਲ ਬਿਹੇਵ ਕੀਤਾ ਜਾਂਦਾ ਹੈ। ਉਸੇ ਤਰੀਕੇ ਦੇ ਨਾਲ ਪੰਜਾਬ ਦੇ ਨਾਲ ਵਿਹਾਰ ਕੀਤਾ ਜਾਊਗਾ। ਬਹੁਤ ਬਹੁਤ ਧੰਨਵਾਦ। ਗੋਬਿੰਦ ਸਾਹਿਬ ਤੁਸੀਂ ਨੇ ਕੁਝ ਭਾਜੀਪੀ ਲੀਡਰਸ ਨਾਲ ਗੱਲ ਹੋਈ ਸੀ ਹੁਣੇ ਕਿਉਂਕਿ ਅਮਨਜੀਤ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੱਥੇ ਆਏ ਹੋ। ਸੋ ਅੱਜ ਦੀ ਜਿਹੜੀ ਪੀਸੀ ਹੈ ਮਾਨਣਯੋਗ ਪ੍ਰਧਾਨ ਮੰਤਰੀ ਜੀ ਕੱਲ ਪੰਜਾਬ ਦੇ ਦੌਰੇ ਤੇ ਆ ਰਹੇ ਨੇ ਆ ਤਿੱਥੀ ਦਿਉ ਭਗ ਕਿਉਂਕਿ ਅਸੀਂ ਪੰਜਾਬ ਦੇ ਜਿਹੜੇ ਲੋਕ ਆ ਅਸੀਂ ਜੇ ਮਹਿਮਾਨ ਹੈ ਕੋਈ ਤਾਂ ਉਹਦਾ ਅੱਖਾਂ ਵਿੱਚ ਆ ਕੇ ਸਵਾਗਤ ਕਰਦੇ ਸੋ ਅਸੀਂ ਪ੍ਰਧਾਨ ਮੰਤਰੀ ਸਾਹਿਬ ਦਾ ਦਿਲਦਿਆਂ ਗਹਿਰਾਈਆਂ ਤੋਂ ਸਵਾਗਤ ਵੀ ਕਰਦੇ ਆ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਕਿ ਉਹ ਆ ਰਹੇ ਨੇ ਆਦਾ ਲੇਟ ਰਹੇ ਨੇ ਕਿਉਂਕਿ ਪਿਛਲੇ 1 ਮਹੀਨੇ ਤੋਂ ਪੰਜਾਬ ਹੜਾਂ ਦੀ ਮਾਰ ਹੇਠ ਤੇ ਬਹੁਤ ਹੀ ਤਰਾਸ ਦੇ ਵਿੱਚ ਤੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਉਦੋਂ ਵਿਦੇਸ਼ਾਂ ਦੇ ਵਿੱਚ ਸੀ ਤਾਂ ਉਦੋਂ ਵੀ ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਸੀ ਸ਼ਾਇਦ ਵਿਦੇਸ਼ੀ ਦੌਰਾ ਛੱਡ ਕੇ ਆ ਜਾਣਗੇ ਪਰ ਉਹ ਨਹੀਂ ਆ ਸਕੇ ਤੇ ਕੋਈ ਸ਼ਬਦ ਵੀ ਨਹੀਂ ਆਇਆ ਸੀ ਕੋਈ ਹਮਦਰਦੀ ਵਜੋਂ ਕੋਈ ਗੱਲ ਨਹੀਂ ਆਈ ਸੀ ਪਰ ਦੇਰ ਆਏ ਦਰਸਤ ਆਏ ਸੋ ਕੱਲ ਆ ਰਹੇ ਨੇ ਤਾਂ ਸਾਨੂੰ ਬੜੀਆਂ ਉਮੀਦਾਂ ਨੇ ਇਸ ਤੋਂ ਪਹਿਲਾਂ ਵੀ ਸਾਡੇ ਪੰਜਾਬ ਦੇ ਬੀਜੇਪੀ ਦੇ ਆਗੂ ਸਹਿਬਾਨ ਪ੍ਰਧਾਨ ਸਹਿਬਾਨ ਤੇ ਕੇਂਦਰ ਦੇ ਹੋਰ ਵਜ਼ੀਰ ਵੀ ਆਪਣੀ ਆਪਣੀ رائے ਵੀ ਦਿੰਦੇ ਰਹੇ ਆ ਚੰਗਾ ਮਾੜਾ ਵੀ ਕਹਿੰਦੇ ਰਹੇ ਆ ਤੇ ਫਿਰ ਆਇਸ ਸ਼੍ਰੀ ਸ਼ਿਵਰਾਜ ਸਿੰਘ ਦੀ ਚੋਹਾਨ ਸਾਹਿਬ ਉਹਨਾਂ ਤੋਂ ਸਾਨੂੰ ਬਹੁਤ ਵੱਡੀ ਉਮੀਦ ਸੀ ਕਿਉਂਕਿ ਲੰਬਾ ਸਮਾਂ ਹੋ 20 ਸਾਲਾਂ ਦੇ ਕਰੀਬ ਉਹ ਸੂਬੇ ਦੇ ਮੁੱਖ ਮੰਤਰੀ ਰਹੇ ਉਹਨਾਂ ਨੂੰ ਬਤੌਰ ਮੁੱਖ ਮੰਤਰੀ ਬਹੁਤ ਤਕਲੀਫਾਂ ਦਾ ਪਤਾ ਹੈ ਸਟੇਟ ਦੀਆਂ ਦਾ ਤੇ ਉਹ ਆਏ ਇੱਥੇ ਰਹੇ ਤੇ ਜਦੋਂ ਪਾਣੀ ਦੇ ਵਿੱਚ ਜਾ ਕੇ ਉਹਨਾਂ ਤਕਲੀਫਾਂ ਸੁਣਿਆ ਤਾਂ ਸਾਨੂੰ ਬੜੀ ਉਮੀਦ ਹੋ ਗਈ ਸੀ ਤੇ ਜ਼ਿੰਮੇਵਾਰ ਸੀਨੀਅਰ ਮੰਤਰੀ ਨੇ ਸਾਨੂੰ ਇਹ ਸੀ ਕਿ ਸ਼ਾਇਦ ਜਾਂਦੇ ਜਾਂਦੇ ਕੋਈ ਨਾ ਕੋਈ ਗੱਲ ਪੰਜਾਬ ਦੇ ਲਈ ਕਰਕੇ ਜਾਣਗੇ ਪੰਜਾਬ ਦੇ ਲਈ ਕੋਈ ਰਾਹਤ ਦੀ ਅਨਾਉਂਸਮੈਂਟ ਕਰਕੇ ਜਾਣਗੇ ਪਰ ਉਹ ਜਾਂਦੇ ਇੱਕ ਨਵਾਂ ਫਾਰਮੂਲਾ ਦੇ ਕੇ ਸਾਨੂੰ ਉਹਨਾਂ ਨੇ ਕਹਿਤਾ ਕਹਿੰਦੇ ਜੀ ਮਾਈਨਿੰਗ ਹੋ ਗਈ ਤੇ ਮਾਈਨਿੰਗ ਦੇ ਕਰਕੇ ਹੜ ਆ ਗਏ ਹੁਣ ਮੈਨੂੰ ਸਮਝ ਨਹੀਂ ਆਂਦੀ ਵੀ ਐਗਰੀਕਲਚਰ ਸੈਕਟਰ ਦੇ ਵਿੱਚ ਕੋਈ ਅਜਿਹਾ ਫਾਰਮੂਲਾ ਹੈ ਵੀ ਜੇ ਮਾਈਨਿੰਗ ਹੋ ਜੇ ਤਾਂ ਫਿਰ ਹੜ ਆ ਜਾਂਦੇ ਨੇ ਬਰਸਾਤਾਂ ਹੋ ਜਾਂਦੀਆਂ ਨੇ ਤਾਂ ਵੀਰਾਂ ਸੌਦਾਈ ਸੌਖਾ ਵੀ ਜੇ ਬਰਤਾਤਾਂ ਦੀ ਲੋੜ ਆ ਤਾਂ ਫਿਰ ਮਾਈਨਿੰਗ ਕਰ ਲਓ ਹੁਣੋਂ ਪਤਾ ਨਹੀਂ ਕਿਸ ਤਰ੍ਹਾਂ ਫਾਰਮੂਲਾ ਸਾਨੂੰ ਦੇ ਗਏ ਆ ਪਰ ਸਾਨੂੰ ਬਹੁਤ ਉਮੀਦ ਸੀ ਉਹਨਾਂ ਤੋਂ ਬਹੁਤ ਜਿਆਦਾ ਸਾਨੂੰ ਇਸ ਤਰ੍ਹਾਂ ਸੀ ਇਸ ਕਰਕੇ ਸੀ ਕਿ ਉਹ ਸਟੇਟ 'ਚ ਰਹੇ ਆ ਪਰ ਹੁਣ ਹੈੱਡ ਆ ਰਹੇ ਨੇ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ ਤੇ ਮੈਂ ਕਹਿਣਾ ਚਾਹਣਾ ਕਿ ਸਾਡਾ ਜੋ ਨੁਕਸਾਨ ਹੋਇਆ ਉਹ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਜਿਹਦੀ ਕਦੇ ਕਲਪਨਾ ਨਹੀਂ ਕੀਤੀ ਸੀ ਹਰ ਸੈਕਟਰ ਦੇ ਵਿੱਚ ਭਾਵੇਂ ਕ੍ਰੌਪ ਦੀ ਗੱਲ ਕਰ ਲਈਏ 4 ਲੱਖ ਏਕੜ ਦੇ ਕਰੀਬ ਫਸਲ ਤਬਾਹ ਹੋ ਗਈ ਤੇ ਸਾਡੇ ਵਾਟਰ ਰਿਸੋਰਸਸ ਡਿਪਾਰਟਮੈਂਟ ਦੇ ਬੇਸ਼ੱਕ ਤੂਸੀ ਬੰਨ ਸਾਡੇ ਕਿਤੇ ਨਹੀਂ ਟੁੱਟੇ ਸਭ ਕੁਝ ਠੀਕ ਰਿਹਾ ਤੇ ਪਾਣੀ ਓਵਰਫਲੋ ਹੋ ਗਿਆ ਓਵਰਫਲੋ ਹੋ ਕਰਕੇ ਬੰਨ ਜਿਹੜੇ ਟੁੱਟ ਗਏ ਸੋ ਉੱਥੇ ਵੱਡਾ ਨੁਕਸਾਨ ਹੋਇਆ ਸਾਡੇ ਨੇ ਉਸ ਦੇ ਉੱਤੇ ਬਹੁਤ ਵੱਡਾ ਕੰਮ ਕਰਨਾ ਹੈ ਇਹ ਪਾਣੀ ਉਤਰਨ ਤੋਂ ਬਾਅਦ ਤੇ ਮੰਡੀ ਬੋਰਡ ਦੇ ਉੱਥੇ ਵੱਡਾ ਨੁਕਸਾਨ ਹੋਇਆ ਤੇ ਸੜਕਾਂ ਨੇ ਜਿਹੜੀਆਂ ਸੜਕਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ ਤੇ ਸਕੂਲਾਂ ਦੀਆਂ ਕਾਲਜਾਂ ਦੀਆਂ ਕਰੀਬ 3300 ਬਿਲਡਿੰਗਾਂ ਜਿਹੜੀ ਉਹ ਪ੍ਰਭਾਵਿਤ ਹੋਈ ਹੈ ਤੇ ਇਸ ਤੋਂ ਇਲਾਵਾ ਬਿਜਲੀ ਦੇ ਹਜ਼ਾਰਾਂ ਖੰਭੇ ਗਿਰ ਗਏ ਟਰਾਂਸਫਾਰਮਰ ਪਾਣੀ ਦੇ ਵਿੱਚ ਡੁੱਬ ਗਏ ਸੋ ਬਹੁਤ ਵੱਡਾ ਇਹ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ ਸੋ ਇਸ ਸਮੇਂ ਜਦੋਂ ਕੋਈ ਵਿਪਦਾ ਆਉਂਦੀ ਆ ਤਾਂ ਉਦੋਂ ਕੇਂਦਰ ਹੀ ਮਦਦ ਕਰਦੇ ਹੁੰਦੇ ਨੇ ਤੇ ਕੇਂਦਰ ਸਰਕਾਰ ਜਿਸ ਤਰ੍ਹਾਂ ਜੇ ਕਿਸੇ ਦੂਜੇ ਦੇਸ਼ 'ਚ ਵੀ ਆਪਦਾ ਆਉਂਦੀ ਆ ਤਾਂ ਮਦਦ ਕਰਦੇ ਨੇ ਜਿਵੇਂ ਅਫਗਾਨਿਸਤਾਨ ਦੇ ਵਿੱਚ ਕੀਤੀ ਆ ਵਧੀਆ ਗੱਲ ਹੈ ਦੂਜੇ ਦੇਸ਼ਾਂ ਨੇ ਮਦਦ ਕਰਨੀ ਹੁੰਦੀ ਆ ਤੇ ਇਸੇ ਤਰ੍ਹਾਂ ਮਦਦ ਦੀ ਉਮੀਦ ਅਸੀਂ ਵੀ ਰੱਖਦੇ ਆ। ਸੋ ਇਹ ਕਰੀਬ 20-25 ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ ਤੇ ਫੌਰੀ ਤੌਰ ਤੇ ਤੁਰੰਤ ਇਸ ਰਾਹਤ ਦੀ ਸਾਨੂੰ ਜ਼ਰੂਰਤ ਹੈ। ਤੇ 60 ਹਜ਼ਾਰ ਕਰੋੜ ਰੁਪਿਆ ਜਿਹੜਾ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਵੱਲ ਬੁਕਾਇਆ ਹੈ ਉਬੀ ਅਸੀਂ ਮੰਗ ਕਰਾਂਗੇ ਕਿ ਉਹਦੀ ਵੀ ਅਨਾਉਂਸਮੈਂਟ ਕਰਕੇ ਜਾਣ ਬਲਕੇ ਪੈਸਾ ਰਿਲੀਜ਼ ਕਰਕੇ ਜਾਣ ਹੋਵੇ ਤਾਂ ਕਿ ਅਸੀਂ ਆਪਣੇ ਲੋਕਾਂ ਨੂੰ ਪੈਰਾਂ ਸਿਰ ਖੜਾ ਕਰ ਸਕੀਏ ਤੇ ਪੰਜਾਬ ਦੇ ਜੋ ਕੰਮ ਰੁਕੇ ਹੋਏ ਨੇ ਅਸੀਂ ਉਹ ਕੰਮ ਵੀ ਆਪਣੇ ਜਿਹੜੇ ਹੈ ਉਹ ਸ਼ੁਰੂ ਕਰ ਸਕੀਏ ਸੂਬਾ ਪ੍ਰਧਾਨ ਮੰਤਰੀ ਸਾਹਿਬ ਹਮੇਸ਼ਾ ਜੇ ਗੱਲ ਕਰਦੇ ਆਂ ਆਂਧਰਾ ਪ੍ਰਦੇਸ਼ ਦੀ ਤਾਂ 50000 ਕਰੋੜ ਦੇ ਤੋਹਫੇ ਗੱਲ ਕਰਦੇ ਆਂ ਬਿਹਾਰ ਦੀ ਉਥੇ ਵੱਡੇ ਤੋਹਫੇ ਚਲੋ ਦੇਨੇ ਬੰਦੇ ਨੇ ਸਾਨੂੰ ਕਿਸੇ ਸੂਬੇ ਦੇ ਨਾਲ ਕੋਈ ਜਲਸੀ ਨਹੀਂ ਹੈ ਅਸੀਂ ਖੁਸ਼ ਆ ਇਸ ਗੱਲ ਤੇ ਪਰ ਅੱਜ ਪੰਜਾਬ ਨੂੰ ਲੋੜ ਹੈ ਅਰ ਪਿਛਲੇ ਸਮਿਆਂ ਦੇ ਵਿੱਚ ਮੈਨੂੰ ਕਹਨ ਦੇ ਵਿੱਚ ਕੋਈ ਹਿਚ ਨਹੀਂ ਕਿ ਪੰਜਾਬ ਦੇ ਨਾਲ ਮਤਰੇ ਹੀ ਮਾਂ ਵਾਲਾ ਸਲੂਕ ਹੁੰਦਾ ਰਿਹਾ ਹੈ ਪੰਜਾਬ ਦੇ ਹੱਕ ਪੰਜਾਬ ਨੂੰ ਨਹੀਂ ਦਿੱਤੇਗੇ ਤੇ ਪੰਜਾਬ ਦੇ ਪੈਸੇ ਰੋਕ ਕੇ ਰੱਖੇਗੇ ਹੁਣ ਕਿਉਂ ਰੋਕ ਕੇ ਰੱਖੇਗੇ ਰਾਜਨੀਤਿਕ ਕਾਰਨ ਨੇ ਜਿਹੜੇ ਇਹ ਮੈਂ ਸਮਝਦਾ ਕਿ ਸਾਡਾ ਸੰਘੀ ਢਾਂਚਾ ਹੈ ਫੈਡਰਲ ਸਿਸਟਮ ਹੈ ਸਾਡਾ ਕਨਸਟੀਟਿਊਸ਼ਨ ਦੇ ਵਿੱਚ ਸਾਡੇ ਸਬੰਧਾਂ ਦਾ ਵਰਣਨ ਹੈ ਪਰ ਰਾਜਨੀਤੀਆਂ ਅਲੱਗ ਚੀਜ਼ ਨੇ ਪਰ ਕੇਂਦਰ ਤੇ ਜਿਹੜੇ ਸੂਬਿਆਂ ਦੇ ਸਬੰਧ ਨੇ ਉਹ ਅਲੱਗ ਚੀਜ਼ ਨੇ ਸੋ ਪ੍ਰਧਾਨ ਮੰਤਰੀ ਸਾਹਿਬ ਰਾਖ ਦਿਲੀ ਦੇ ਨਾਲ ਅਨਾਉਂਸ ਇਹ ਕਰਕੇ ਜਾਣ ਬਲਕੇ ਕਿਉਂਕਿ ਜੇ ਅਸੀਂ ਕਹੀਏ ਵੀ ਸੈਂਟਰ ਦੇਆਂ ਟੀਮਾਂ ਆ ਰਹੀਆਂ ਨੇ ਹੁਣ ਸੈਂਟਰ ਦੇਆਂ ਟੀਮਾਂ ਦੇ ਸਾਨੂੰ ਤਰਾਜ ਕੋਈ ਨਹੀਂ ਹੈ ਪਰ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹਣਾ ਕਿ ਸਾਡੇ ਇੰਜੀਨੀਅਰ ਨੇ ਉਹਰੇ ਸਾਡੇ ਕੋਲ ਵੀ ਸਾਰਾ ਸਿਸਟਮ ਅਸੀਂ ਦੇਖ ਲਿਆ ਤੁਸੀਂ ਦੇਖ ਲਿਆ ਸਾਰੇ ਦੁਨੀਆ ਨੇ ਦੇਖ ਲਿਆ ਕਿ ਪੰਜਾਬ ਡੁੱਬਿਆ ਹੋਇਆ ਹੈ ਪੰਜਾਬ ਦਾ ਨੁਕਸਾਨ ਹੋਇਆ ਹੈ ਅੱਜ ਤੁਸੀਂ ਆਪਣੇ ਚੈਨਲਾਂ ਦੇ ਰਾਹੀਂ ਦੁਨੀਆ ਨੂੰ ਦਿਖਾਤਾ ਲੋਕ ਮਦਦ ਦੇ ਲਈ ਸਾਡੇ ਨੇ ਆ ਰਹੇ ਨੇ ਤੇ ਹੁਣ ਉਹਨਾਂ ਲਵੇ ਪਤਾ ਨਹੀਂ ਕਿਹਾ ਜਾ ਥਰਮੋਮੀਟਰ ਵੀ ਉਹ ਜਿਹੜੇ ਆਪ ਆ ਕੇ ਚੈੱਕ ਕਰਨਗੇ ਹੁਣ ਇਹ ਮੇਰੀ ਸਮਝ ਨਹੀਂ ਆਉਂਦੀ ਗੱਲ ਦੁਨੀਆ ਜਦੋਂ ਗਵਾਹ ਹੋ ਰਹੀ ਹੈ ਦੁਨੀਆ ਹਰ ਸਟੇਟ ਸਾਨੂੰ ਮਦਦ ਦੇ ਲਈ ਤਿਆਰ ਬੈਠੀ ਹੈ ਸੋ ਉਹ ਜੇ ਪਰ ਕੇਂਦਰ ਦੇ ਟੀਮਾਂ ਦਾ ਇਹਨਾਂ ਦਾ ਕੋਈ ਸਿਸਟਮ ਹੈ ਉਹਨ ਕੋਈ ਰਿਪੋਰਟ ਹਿਸਾਬ ਨਾਲ ਕਰਾਉਣੀ ਹੋਵੇ ਜਾਣੇ ਕੀ ਮਤਲਬ ਹੈ ਮੈਂ ਇਸ ਗੱਲ 'ਚ ਨਹੀਂ ਜਾਣਾ ਚਾਹੁੰਦਾ ਪਰ ਜੋ ਹੈ ਜਿਸ ਤਰੀਕੇ ਨਾਲ ਵੀ ਹੈ ਜੇ ਉਹ ਰਿਪੋਰਟਾਂ ਮੰਗਾਉਣੀਆਂ ਨੇ ਅਸੀਂ ਤੇ ਮਨਾ ਕਰ ਨਹੀਂ ਸਕਦੇ ਪਰ ਜਿਹੜੀ ਗੱਲ ਚਿੱਟੇ ਦਿਨ ਵਾਂਗੂ ਸਾਫ਼ ਹੈ